ਅੱਜ ਬਹੁਤ ਖੁਸ਼ੀ ਵਾਲਾ ਦਿਨ ਹੈ। ਪੰਜਾਬ ਵਿੱਚ 4000 ਕਰੋੜ ਦੀ ਲਾਗਤ ਨਾਲ 39 ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਲੋਕ ਅਰਪਣ ਜਾਂ ਸ਼ਿਲਾਨਿਆਸ ਕੀਤੇ ਜਾ ਰਹੇ ਨੇ। ਪਹਿਲਾਂ ਵੀ ਪੰਜਾਬ ਲਈ ਨਿਤਿਨ ਗਡਕਰੀ ਜੀ ਨੇ ਅਨੇਕਾਂ ਪ੍ਰੋਜੈਕਟ ਸੈਂਕਸ਼ਨ ਕੀਤੇ ਨੇ। ਸਾਰੇ ਪੰਜਾਬ ਵਿੱਚ ਨੈਸ਼ਨਲ ਹਾਈਵੇ ਦਾ ਜਾਲ ਵਿਛਿਆ, ਬਹੁਤ ਸਾਰੀਆਂ ਸੜਕਾਂ ਬਣੀਆਂ, ਬਹੁਤ ਸਾਰੇ ਫਲਾਈਓਵਰ ਬਣੇ ਨੇ, ਬਹੁਤ ਸਾਰੇ ਬ੍ਰਿਜ ਬਣੇ ਨੇ ਔਰ ਇਹਨਾਂ ਨਾਲ ਪੰਜਾਬ ਬਹੁਤ ਤਰੱਕੀ ਤੇ ਖੁਸ਼ਹਾਲੀ ਵੱਲ ਵਧਿਆ ਹੈ। ਉਹਨਾਂ ਨੇ ਸਾਰੇ ਦੇਸ਼ ਵਿੱਚ ਨੈਸ਼ਨਲ ਹਾਈਵੇ ਵੀ ਬਣਾਏ ਨੇ, ਬ੍ਰਿਜ ਵੀ ਬਣਾਏ ਨੇ, ਫਲਾਈਓਵਰ ਵੀ ਬਣਾਏ ਨੇ, ਰੋਡ ਦਾ ਜਾਲ ਵਿਛਾਇਆ ਹੈ। ਇਸ ਕਰਕੇ ਬਹੁਤ ਸਾਰੇ ਲੋਕਾਂ ਨੇ ਉਹਨਾਂ ਦੇ ਨਾਂ ਵੀ ਆਪਣੇ ਆਪਣੇ ਢੰਗ ਨਾਲ ਰੱਖੇ ਨੇ। ਕੋਈ ਉਹਨਾਂ ਨੂੰ ਗਜਬ ਕੇ ਗਡਕਰੀ ਕਹਿੰਦਾ, ਕੋਈ ਫਲਾਈਓਵਰ ਮੈਨ ਕਹਿੰਦਾ, ਕੋਈ ਇਹਨਾਂ ਨੂੰ ਹਾਈਵੇ ਕਿੰਗ ਕਹਿੰਦਾ, ਕਈਆਂ ਨੇ ਨਾਂ ਇਹਦਾ ਬ੍ਰਿਜ ਬਣਾ ਕੇ ਬ੍ਰਿਜ ਭੂਸ਼ਣ ਗਡਕਰੀ ਰੱਖਿਆ, ਕੋਈ ਇਹਨਾਂ ਨੂੰ ਨਿਤਿਨ ਰੋਡਕਰੀ ਕਹਿੰਦਾ। ਬਹੁਤ ਸਾਰੇ ਨਾਮ ਇਸ ਤਰ੍ਹਾਂ ਪਿਆਰ ਨਾਲ ਇਹਨਾਂ ਦੇ ਲਏ ਨੇ। ਇਹਨਾਂ ਦੀ ਖਾਸੀਅਤ ਹੈ ਕਿ ਸਭ ਤੋਂ ਜ਼ਿਆਦਾ ਪਪੂਲਰ ਮੰਤਰੀ ਸੈਂਟਰ ਗਵਰਨਮੈਂਟ ਵਿੱਚ ਨਿਤਿਨ ਗਡਕਰੀ ਜੀ ਹਨ। ਜਿਹੜਾ ਵੀ ਕੋਈ ਐਮਪੀ ਕਿਸੇ ਪਾਰਟੀ ਦਾ ਹੋਵੇ, ਇਹਨਾਂ ਕੋਲ ਗਿਆ, ਇਹਨਾਂ ਨੇ ਕਿਸੇ ਨੂੰ ਨਾ ਨਹੀਂ ਕੀਤੀ, ਹਰ ਕੋਈ ਖੁਸ਼ ਹੋ ਕੇ ਗਿਆ। ਅਕ੍ਰੋਸ ਦੀ ਪਾਰਟੀ ਲਾਈਨ ਸਭ ਤੋਂ ਵੱਧ ਪਪੂਲਰ ਮੰਤਰੀ ਭਾਰਤ ਸਰਕਾਰ ਦੇ ਨਿਤਿਨ ਗਡਕਰੀ ਜੀ ਨੇ। ਇਹ ਨਰਿੰਦਰ ਭਾਈ ਮੋਦੀ ਜੀ ਦੀ ਸਰਕਾਰ ਵਿੱਚ ਬਹੁਤ ਵਧੀਆ ਤੇ ਬਹੁਤ ਲੋਕਾਂ 'ਚ ਹਰਮਨ ਪਿਆਰੇ ਬਣੇ ਨੇ। ਔਰ ਇਹਨਾਂ ਦੀ ਖਾਸੀਅਤ ਹੈ ਕਿ ਕੋਈ ਵੀ ਇਹਨਾਂ ਕੋਲੋਂ ਕਦੇ ਨਿਰਾਸ਼ ਹੋ ਕੇ ਨਹੀਂ ਆਇਆ। ਬਹੁਤ ਸਾਰੇ ਕੰਮ ਇਹਨਾਂ ਨੇ ਪੰਜਾਬ ਲਈ ਵੀ ਕੀਤੇ ਨੇ, ਸਾਰੇ ਦੇਸ਼ ਲਈ ਕੀਤੇ ਨੇ। ਮੈਂ ਇਹਨਾਂ ਦਾ ਅੱਜ ਦੀ ਠੰਡੇ ਮੌਸਮ ਵਿੱਚ ਆਉਣ ਲਈ ਇਹਦਾ ਬਹੁਤ ਵੱਡਾ ਇਹਨਾਂ ਦਾ ਧੰਨਵਾਦ ਕਰਦਾ। ਪੰਜਾਬ ਵਿੱਚ ਜਿਹੜੇ ਨਵੇਂ ਪ੍ਰੋਜੈਕਟ ਅੱਜ ਅਨਾਉਂਸ ਕੀਤੇ ਨੇ, ਇਹ ਤੋਂ ਬਿਨਾਂ ਵੀ ਦਿੱਲੀ ਕਟੜਾ ਵੱਡਾ ਵੱਡਾ ਪ੍ਰੋਜੈਕਟ ਪੰਜਾਬ ਵਿੱਚ ਹੋ ਕੇ ਜਾ ਰਿਹਾ, ਉਹ ਕੰਮ ਚੱਲ ਰਿਹਾ ਹੈ। ਅੱਜ ਇਹਨਾਂ ਨੇ ਫਗਵਾੜੇ ਲਈ, ਖਾਸ ਤੌਰ ਤੇ ਹੁਸ਼ਿਆਰਪੁਰ ਕੰਸਟੀਚੁਐਂਸੀ ਲਈ ਬਹੁਤ ਵੱਡੀ ਦੇਣ ਇਹਨਾਂ ਦੀ। ਅੱਜ ਜਲੰਧਰ ਫਗਵਾੜਾ ਜਿਹੜਾ ਬਾਈ ਜਲੰਧਰ ਤੋਂ ਫਗਵਾੜੇ ਦੀ ਫੋਰ ਲੇਨਿੰਗ ਸੜਕ ਹੋਣੀ ਹੈ 1553 ਕਰੋੜ ਦੀ, ਉਹਦਾ ਵੀ ਅੱਜ ਨੀਂਹ ਪੱਥਰ ਰੱਖਿਆ ਗਿਆ ਔਰ ਇਹ ਕੰਮ ਸ਼ੁਰੂ ਹੋਣ ਵਾਲਾ ਹੈ। ਇੱਕ ਦਾ ਟੈਂਡਰ ਵੀ ਹੋ ਚੁੱਕਾ, ਕੰਮ ਵੀ ਅਲਾਟ ਹੋ ਚੁੱਕਾ, ਠੇਕੇਦਾਰ ਵੀ ਆ ਗਿਆ, ਮਸ਼ੀਨਰੀ ਉਹ ਇੱਥੇ ਲਾਇਆ ਔਰ ਬਹੁਤ ਜਲਦੀ ਕੰਮ ਸ਼ੁਰੂ ਕਰ ਦੇਣਾ ਹੈ। ਇਹਦੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਸਾਰੇ ਫਗਵਾੜੇ ਵਾਲਿਆਂ ਨੂੰ, ਹੁਸ਼ਿਆਰਪੁਰ ਵਾਸੀਆਂ ਨੂੰ ਬਹੁਤ ਬਹੁਤ ਸਵਾਗਤ, ਬਹੁਤ ਬਹੁਤ ਵਧਾਈ। ਪੰਜਾਬ ਲਈ ਬਹੁਤ ਵੱਡੀ ਇਹ ਦੇਣ ਹੋਏਗੀ।
ਮੈਂ 2019 ਚ MP ਬਣਿਆ, ਉਦੋਂ ਜਦੋਂ ਫਗਵਾੜੇ ਤੋਂ ਅਸੀਂ ਜਾਂਦੇ ਸੀ ਚੰਡੀਗੜ੍ਹ ਨੂੰ, ਬੜੀ ਸੜਕ ਖਰਾਬ ਸੀ। ਉਹ ਫੋਰ ਲੇਨਿੰਗ ਸੜਕ ਕਰਕੇ ਅੱਜ ਰਸਤੇ 'ਚ ਪਤਾ ਨਹੀਂ ਲੱਗਦਾ ਫਗਵਾੜਾ ਤੇ ਅਸੀਂ ਨਵਾਂ ਸ਼ਹਿਰ ਕਦੋਂ ਨਿਕਲੇ। ਕੁਰਾਲੀ, ਰੋਪੜ ਦੇ ਸਾਰੇ ਬਾਈਪਾਸ ਬਣ ਗਏ ਨੇ। ਇਸੇ ਤਰ੍ਹਾਂ ਬਹੁਤ ਸਾਰੀਆਂ ਸੜਕਾਂ ਸਾਰੇ ਪੰਜਾਬ 'ਚ ਬਣੀਆਂ ਨੇ। ਮੈਂ ਇਹਨਾਂ ਦਾ ਧੰਨਵਾਦ ਕਰਦਾ। ਅਸੀਂ ਨੈਸ਼ਨਲ ਹਾਈਵੇ ਦੇ ਬਹੁਤ ਸਾਰੇ ਕੰਮ ਪੰਜਾਬ ਵਿੱਚ, ਜਿੱਥੇ ਹੋਰ ਸੂਬਿਆਂ ਵਿੱਚ, ਮਾਲਵੇ 'ਚ ਵੀ ਹੋਏ ਨੇ, ਦੁਆਬੇ 'ਚ ਵੀ ਹੋਏ ਨੇ ਔਰ ਮਾਝੇ 'ਚ ਵੀ ਹੋਏ ਨੇ। ਔਰ ਇਹਦੇ ਕੰਮਾਂ ਨਾਲ ਦੇਸ਼ ਪੰਜਾਬ ਤਰੱਕੀ ਤੇ ਖੁਸ਼ਹਾਲੀ ਵੱਲ ਜਾ ਰਿਹਾ ਹੈ। ਮੈਂ ਇੱਕੋ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਅਸੀਂ ਦੇਸ਼ ਦੁਨੀਆ ਵਿੱਚ ਤਰੱਕੀ ਕਰ ਰਿਹਾ ਹੈ। ਅਸੀਂ ਅੰਮ੍ਰਿਤ ਕਾਲ ਦੇ ਸਮੇਂ ਵਿੱਚੋਂ ਨਿਕਲ ਰਹੇ ਹਾਂ। ਦੇਸ਼ ਦੁਨੀਆ ਦਾ ਸਭ ਤੋਂ ਤੇਜ਼ੀ ਨਾਲ ਤਰੱਕੀ ਕਰਨ ਵਾਲਾ ਭਾਰਤ ਦੇਸ਼ ਹੈ। ਦੁਨੀਆ 'ਚ ਪੰਜਵੀਂ ਰਾਸ਼ਟਰੀ ਇਕਾਨਮੀ, ਸਭ ਤੋਂ ਵੱਡੀ ਰਾਸ਼ਟਰੀ ਇਕਾਨਮੀ ਹੈ, ਨੈਸ਼ਨਲ ਇਕਨੋਮੀ ਹੈ ਔਰ ਅਸੀਂ ਬਹੁਤ ਜਲਦ ਤੀਜੀ ਸਥਾਨ ਤੇ ਪਹੁੰਚਣ ਵਾਲੇ ਹਾਂ। ਔਰ ਦੇਸ਼ ਦੇ ਵਿੱਚ ਜਿੰਨੀ ਤੇਜ਼ੀ ਨਾਲ ਤਰੱਕੀ ਕਰ ਰਿਹਾ ਹੈ ਔਰ 2047 ਤੱਕ ਵਿਕਸਿਤ ਭਾਰਤ ਬਣਾਉਣ ਦਾ ਅਸੀਂ ਨਿਸ਼ਚਾ ਲੈ ਕੇ ਸਰਕਾਰ ਚੱਲ ਰਹੀ ਹੈ, ਨਰਿੰਦਰ ਭਾਈ ਮੋਦੀ ਜੀ ਦੀ ਸਰਕਾਰ। ਇਹਨਾਂ ਨੇ ਨਿਸ਼ਚਾ ਕੀਤਾ ਹੈ ਕਿ 2047 ਤੱਕ ਵਿਕਸਿਤ ਭਾਰਤ ਦਾ ਨਿਰਮਾਣ ਹੋਣਾ, ਵਿਕਸਿਤ ਭਾਰਤ ਹੋਏਗਾ, ਦੇਸ਼ ਇੱਕ ਸ਼ਕਤੀਸ਼ਾਲੀ ਦੇਸ਼ ਬਣ ਕੇ ਉਭਰੇਗਾ ਔਰ ਦੇਸ਼ ਤੇਜ਼ੀ ਨਾਲ ਤਰੱਕੀ ਕਰ ਰਿਹਾ ਹੈ। ਸਾਨੂੰ ਖੁਸ਼ੀ ਹੈ ਕਿ ਨਿਤਿਨ ਗਡਕਰੀ ਵਰਗੇ ਮਹਾਨ ਨੇਤਾ, ਵਿਜ਼ਨਰੀ ਨੇਤਾ ਸਾਡੇ ਪਾਸ ਹਨ, ਜਿਹਦਾ ਸਾਨੂੰ ਮਾਰਗਦਰਸ਼ਨ ਮਿਲਦਾ ਹੈ ਔਰ ਨਰਿੰਦਰ ਭਾਈ ਮੋਦੀ ਜੀ ਵਰਗੇ ਪ੍ਰਧਾਨ ਮੰਤਰੀ, ਜਿਹੜਾ ਸਾਰੀ ਦੁਨੀਆ 'ਚ ਨਾਮ ਪੈਦਾ ਕੀਤਾ ਹੈ, ਭਾਰਤ ਦਾ ਨਾਮ ਸਾਰੀ ਦੁਨੀਆ 'ਚ ਉਹਨਾਂ ਨੇ ਚਮਕਾਇਆ ਹੈ ਔਰ ਭਾਰਤ ਦੀ ਇੱਜ਼ਤ ਤੇ ਮਾਣ ਨਾਲ ਉਹਦਾ ਨਾਮ ਲਿਆ ਜਾਂਦਾ ਹੈ ਔਰ ਭਾਰਤ ਦੀ ਹਰ ਕੰਮ ਵਿੱਚ ਭਾਰਤ ਦੀ ਸਲਾਹ ਲਈ ਜਾਂਦੀ ਹੈ। ਭਾਰਤ ਦਾ ਮਾਣ ਤੇ ਸਤਿਕਾਰ ਸਾਰੀ ਦੁਨੀਆ 'ਚ ਵਧਿਆ ਹੈ। ਮੈਂ ਬੇਨਤੀ ਕਰਾਂ ਕਿ ਅੱਜ ਅਸੀਂ ਖੁਸ਼ਕਿਸਮਤ ਹਾਂ ਕਿ ਅਸੀਂ ਉਸ ਅੰਮ੍ਰਿਤ ਕਾਲ ਚੋਂ ਗੁਜ਼ਰ ਰਹੇ ਹਾਂ, ਜਦ ਦੇਸ਼ ਵਿਕਸਿਤ ਹੋਣ ਦੀਆਂ ਲਾਂਘਾਂ ਪੁੱਟ ਰਿਹਾ ਹੈ, ਪੁਲਾਂਘਾਂ ਪੁੱਟ ਰਿਹਾ ਹੈ, ਤੇਜ਼ੀ ਨਾਲ ਅੱਗੇ ਵਧ ਰਿਹਾ ਹੈ। ਅਸੀਂ ਉਸ ਦੇ ਗਵਾਹ ਵੀ ਹਾਂ, ਅਸੀਂ ਉਸ ਦੇ ਹਿੱਸੇਦਾਰ ਵੀ ਹਾਂ। ਮੈਂ ਇੱਕ ਵਾਰ ਫੇਰ ਨਿਤਿਨ ਗਡਕਰੀ ਜੀ ਦਾ ਪੰਜਾਬ ਆਉਣ ਤੇ ਧੰਨਵਾਦ ਕਰਦਾ, ਉਹਨਾਂ ਦਾ ਜੀ ਆਇਆਂ ਆਖਦਾ ਕਿ ਉਹਨਾਂ ਨੇ ਅੱਜ ਦੀ ਠੰਡ ਦੇ ਮੌਸਮ ਵਿੱਚ ਤੁਸੀਂ ਸਾਰੇ ਲੋਕ ਆਏ ਹੋ। ਨਿਤਿਨ ਗਡਕਰੀ ਜੀ ਦਿੱਲੀ ਤੋਂ ਆਏ ਨੇ। ਮੈਂ ਉਹਨਾਂ ਦਾ ਦਿਲ ਦੀ ਗਹਿਰਾਈਆਂ ਚੋਂ ਉਹਨਾਂ ਦਾ ਸਵਾਗਤ ਕਰਦਾ ਔਰ ਆਸ ਕਰਦਾ ਕਿ ਇਸੇ ਤਰ੍ਹਾਂ ਦਾ ਹਾਲ ਸਾਡੇ ਤੇ ਮਿਹਰ ਭਰਿਆ।